ਜਿਹਨਾਂ ਦੇ ਸਾਰਾ ਦਿਨ ਗਲੇ 'ਚ ਹੀ ਰੇਸ਼ਾ ਰਹਿੰਦਾ ਜੀ, ਉਹ ਐਂ ਕਰਦੇ ਰਹਿੰਦੇ ਨੇ ਜੀ, ਉਹਨਾਂ ਤੇ ਕੰਮ ਕਰੋ।
ਹਾਂ, ਉਹ ਆਵਾਜ਼ ਟੱਲਿਓਂ ਖੜਕੂ, ਉਹ 5-4 ਦਿਨ ਦੇ ਵਿੱਚ ਹੀ ਆਵਾਜ਼ ਵਧੀਆ ਸਾਫ਼ ਹੋ ਜੂ, ਟੱਲਿਓਂ ਖੜਕੂ ਆਵਾਜ਼ ਉਹਨਾਂ ਦੀ ਜੀ। ਬਸ ਲੈਣੀ ਤਰੀਕੇ ਨਾਲ ਵਾ, ਰਿਜ਼ਲਟ ਫੁੱਲ ਮਿਲੂ ਮਹਾਰਾਜ ਦੀ ਕਿਰਪਾ ਨਾਲ ਜੀ। ਜਦੋਂ ਸਾਨੂੰ ਕੋਈ ਰੇਸ਼ਾ ਹੁੰਦਾ ਨਾ, ਅਸੀਂ ਐਲੋਪੈਥੀ ਮੈਡੀਸਨ ਲੈ ਲੈਂਦੇ ਆ, ਅਸੀਂ ਖੁਸ਼ ਹੋ ਜਾਂਦੇ ਆ, ਉਹ ਸਾਨੂੰ ਰੇਸ਼ਾ ਉਦੋਂ ਹੀ ਹਟਾ ਦਿੰਦੀ ਹੈ ਨਜ਼ਲਾ, ਪਰ ਸਾਡੇ ਅੰਦਰ ਹੀ ਜੰਮ ਜਾਂਦਾ। ਇਹ ਅੰਦਰ ਨਹੀਂ ਜਮਾਊ, ਬਾਹਰ ਕੱਢੂ। ਮਾਸਪੇਸ਼ੀਆਂ ਜਿਹੜੀਆਂ ਨਾੜਾਂ ਦਿਮਾਗ ਦੀਆਂ ਸਾਰੀਆਂ ਨੂੰ ਤਾਕਤ ਦੇਊਗੀ, ਇਹ ਐਨਰਜੀ ਦੇਊ ਬਾਡੀ ਦੇ ਵਿੱਚ ਪੂਰੀ।
ਇਹ ਕਿੰਨਾ ਟਾਈਮ ਚੱਲ ਜੂ ਜੀ ਇਹ ਡੱਬੀ?
ਇਹ 2 ਮਹੀਨੇ ਚੱਲੂ ਜੀ ਇੱਕ ਡੱਬੀ।
ਇੱਕ ਡੱਬੀ?
ਇੱਕ ਡੱਬੀ 2 ਮਹੀਨੇ ਕੱਢ ਜੂ ਜੀ, ਹਾਂਜੀ।
ਕੀ ਬਾਤ ਹੈ। ਸੋ ਵੈਜ ਦਾ ਕਹਿਣਾ ਕਿ 2 ਮਹੀਨਿਆਂ ਦੇ ਵਿੱਚ ਇਹ ਨੁਸਖਾ ਫਾਰਮੂਲਾ ਤੁਹਾਡੇ ਘਰ ਰਹਿਣਾ ਹੈ ਔਰ ਪੂਰਾ ਜਿਹੜਾ ਤਸੱਲੀ ਬਖਸ਼ ਟ੍ਰੀਟਮੈਂਟ ਹੈਗਾ।
ਹਾਂਜੀ, ਪੱਕਾ ਜੀ ਪੂਰਾ ਮਹਾਰਾਜ ਦੀ ਕਿਰਪਾ ਨਾਲ ਪੂਰਾ ਬਹੁਤ ਵਧੀਆ।
ਇੱਕ ਡੱਬੀ ਨਾਲ ਹੀ।
ਇੱਕ ਮੈਂ ਕਿਹਾ ਇੱਕ ਡੱਬੀ ਨਾਲ ਬਹਿ ਜਾ ਬਹਿ ਜਾ ਹੋ ਜੂ ਜੀ ਪੂਰੀ।
ਤੇ ਜਿਹੜੇ ਲੋਕ ਬਾਹਰ ਬੈਠੇ ਨੇ ਜੀ ਸਰਦੀ ਵਾਲੇ ਮੌਸਮ 'ਚ, ਉਹਨਾਂ ਦੇ ਤਾਂ 12 ਮਹੀਨੇ ਰੇਸ਼ਾ ਗਿਰਦਾ ਜੀ।
ਉਹਨਾਂ ਵਾਸਤੇ ਅਸੀਂ ਡੱਬੀ ਕਾਫੀ ਭੇਜ ਵੀ ਚੁੱਕੇ ਹਾਂ ਜੀ ਉੱਥੇ, ਹੁਣ ਸਾਡੇ ਜਾਂਦੀ ਰਹਿੰਦੀ ਮੈਡੀਸਨ ਬਾਹਰ, ਤੇ ਆਪਾਂ ਉੱਥੇ ਉਹਨਾਂ ਦੇ ਐਡਰੈਸ ਤੇ ਪਹੁੰਚਾ ਦਿੰਦੇ, ਘਰੇ ਪਹੁੰਚ ਜਾਂਦੀ ਹੈ ਜੀ ਉੱਥੇ ਜੀ।